ਸਰਪੰਚਾਂ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਔਰ ਮੇਰੇ ਸਾਹਮਣੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰ, ਬਜ਼ੁਰਗ, ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖ ਰਿਹਾ ਸੀਗਾ ਕਿ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਜਿੰਨੇ ਵਾਅਦੇ ਕਰਕੇ ਆਈ ਸੀ, ਇੱਕ ਇੱਕ ਵਾਅਦਾ ਪੰਜਾਬ 'ਚ ਪੂਰਾ ਹੋ ਰਿਹਾ। ਤੁਹਾਡੇ ਯਾਦ ਆ ਕਿ ਜਦੋਂ ਅਸੀਂ 2022 ਤੋਂ ਪਹਿਲਾਂ ਮੈਂ ਤੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰ ਰਹੇ ਸੀ, ਅਸੀਂ ਕਿਹਾ ਸੀਗਾ ਕਿ ਹਰੇਕ ਘਰ ਨੂੰ 300 ਯੂਨਿਟ ਮੁਫਤ ਬਿਜਲੀ ਮਿਲੂਗੀ। ਤਾਂ ਵਿਰੋਧੀਆਂ ਨੇ ਮਜ਼ਾਕ ਉਡਾਇਆ ਸੀ, ਕਾਂਗਰਸ ਪਾਰਟੀ ਨੇ ਮਜ਼ਾਕ ਉਡਾਇਆ ਸੀਗਾ ਕਿ ਇੰਨੇ ਪੈਸੇ ਨਹੀਂ ਦਿੱਤੇ ਜਾਣੇ। ਆਉਣ ਸਾਰ ਪਹਿਲੇ 3 ਮਹੀਨਿਆਂ 'ਚ ਵੱਡਾ ਫੈਸਲਾ ਕੀਤਾ। ਹੁਣ ਤੱਕ ਕਈ ਲੋਕ ਭੁੱਲ ਵੀ ਗਏ ਹੋਣਗੇ, ਔਰ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ।
ਆਮ ਆਦਮੀ ਪਾਰਟੀ
ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਨਹਿਰੀ ਪਾਣੀ ਜਿਹੜਾ ਉਹ ਆਖਰੀ ਖੇਤ ਤੱਕ ਪਹੁੰਚਾਵਾਂਗੇ, ਯਾਨੀ ਕਿ ਲਾਸਟ ਖੇਤ ਤੱਕ ਨਹਿਰੀ ਪਾਣੀ ਪਹੁੰਚੂਗਾ। ਸਾਡੇ ਗੁਰੂ ਸਾਹਿਬਾਨ ਨੇ ਸੰਦੇਸ਼ ਕੀ ਦਿੱਤਾਗਾ? ਆਪਾਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆਂਗੇ, ਕੀ ਆਪਾਂ ਨੂੰ ਸੰਦੇਸ਼ ਮਿਲਦਾਗਾ? ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਜਿਹੜੀ ਕਾਇਨਾਤ ਆ ਜਿਹਦੇ ਅੰਦਰ ਆਪਾਂ ਖੜੇ ਆ, ਜਿਸ ਬ੍ਰਹਿਮੰਡ ਦੇ ਅੰਦਰ ਖੜੇ ਆ, ਇਹਦੇ ਅੰਦਰ ਹਵਾ ਨੂੰ, ਪਾਣੀ ਨੂੰ, ਧਰਤੀ ਨੂੰ ਬਚਾ ਕੇ ਰੱਖਣਾ ਸਾਡਾ ਮੁੱਢਲਾ ਫਰਜ਼ ਆ। ਇਹ ਸਾਡੇ ਗੁਰੂ ਸਾਹਿਬਾਨ ਅੱਜ ਤੋਂ 650 ਸਾਲ ਪਹਿਲਾਂ ਕਹਿ ਗਏ। ਇੰਨਾ ਲੰਬਾ ਅਰਸਾ ਪਹਿਲਾਂ ਕਿਉਂ ਕਹਿ ਕੇ ਗਏ? ਪਤਾ ਸੀਗਾ ਕਿ ਦੁਨੀਆ ਤੇ ਕਿਤੇ ਇਹ ਨਾ ਹੋਵੇ ਪਾਣੀ ਦੀ ਥੋੜ ਹੋ ਜੇ। ਸੋ ਸਾਨੂੰ ਉਸ ਦੇ ਵੱਲ ਅਸੀਂ ਬਚਾਉਣ ਲੱਗੇ ਆ। ਅੱਜ ਤੁਹਾਡੇ ਪਿੰਡ ਦੀਆਂ ਮੈਨੂੰ ਲੱਗਦਾ ਕਾਫੀ ਸਾਰੀਆਂ ਜਿਹੜੀਆਂ ਪਾਈਪਲਾਈਨਾਂ ਨੇ ਉਹ ਪੈ ਚੁੱਕੀਆਂ ਨੇਗੀਆਂ ਔਰ ਕਾਫੀ ਸਾਰੀਆਂ ਦਾ ਕੰਮ ਚੱਲ ਰਿਹਾ ਹੈਗਾ। ਇੱਕ ਦੋ ਮੇਰੇ ਕੋਲ ਹੋਰ ਆਈਆਂ ਹੋਈਆਂ ਨੇ ਕਿ ਜਿਹਨਾਂ ਮੈਂ ਮਨਜ਼ੂਰ ਕਰਕੇ ਅਗਲੇ ਸਾਲ ਤੱਕ
6 ਕਰੋੜ ਰੁਪਏ ਆ ਗਏ।
6 ਕਰੋੜ ਰੁਪਏ ਦੀਆਂ ਪਾਈਪਲਾਈਨਾਂ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇ। ਇਹਦਾ ਮਤਲਬ ਆ ਕਿ ਤੁਹਾਡੀ ਜਿਹੜੀ ਚਾਹੇ ਉਹ ਕਣਕ ਆ, ਚਾਹੇ ਝੋਨਾ ਗਾ ਜਾਂ ਹੋਰ ਫਸਲ ਆ, ਉਹਦੀ ਜਿਹੜੀ ਆ ਉਹਦੀ ਵੀ ਆਮਦ ਵੱਧ ਹੋਊਗੀ, ਉਹਦੇ ਅੰਦਰ ਵੀ ਪੈਦਾਵਾਰ ਜਿਹੜੀ ਆ ਵੱਧ ਹੋਊਗੀ, ਕਿਉਂਕਿ ਜਦੋਂ ਨਹਿਰੀ ਪਾਣੀ ਮਿਲਦਾ ਗਾ ਉਹਦੇ 'ਚ ਬਹੁਤ ਸਾਰੇ ਮਿਨਰਲ ਹੁੰਦੇ ਨੇਗੇ, ਉਹਦੇ 'ਚ ਬਹੁਤ ਸਾਰੇ ਕੁਦਰਤੀ ਸਰੋਤ ਹੁੰਦੇ ਨੇ, ਉਹਨਾਂ ਦੇ ਰਾਹੀਂ ਉਹ ਜਿਣਸ ਦੀ ਜਿਹੜੀ ਪੈਦਾਵਾਰ ਆ ਉਹ ਵੀ ਵੱਧ ਹੁੰਦੀ ਹੈ। ਇਹਦੇ ਨਾਲ ਵੱਡਾ ਫਾਇਦਾ ਹੋਊਗਾ। ਔਰ ਦੂਸਰਾ ਵੱਡਾ ਫਾਇਦਾ ਜਿਹੜਾ ਹੈਗਾ ਉਹ ਧਰਤੀ ਹੇਠਲਾ ਪਾਣੀ ਬਚੂਗਾ। ਜੋ ਧਰਤੀ ਹੇਠਲਾ ਪਾਣੀ ਬਚੂਗਾ ਤਾਂ ਮੈਂ ਸਮਝਦਾ ਅਸੀਂ ਆਪਣੇ ਬੱਚਿਆਂ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿਹੜਾ ਪਾਣੀ ਬਚਾ ਕੇ ਰੱਖਾਂਗੇ। ਇਹ ਵੱਡੇ ਉਪਰਾਲੇ ਜਿਹੜੇ ਨੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਹੈ।
ਤੁਹਾਨੂੰ ਯਾਦ ਆ ਕਿ ਹਰੇਕ ਪਿੰਡ 'ਚ ਮੈਂ ਜਿੱਥੇ ਵੀ ਜਾਂਦਾ, ਕਿਤੇ 5 ਦੇ ਬੱਚੇ ਨੇ, ਕਿਤੇ 10 ਨੇ, ਕਿਤੇ 15 ਨੇ, ਔਰ ਹਰੇਕ ਪਿੰਡ ਦੇ ਅੰਦਰ 15 15 20 20 ਬੱਚਿਆਂ ਨੂੰ ਸਰਕਾਰੀ ਨੌਕਰੀਆਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ 'ਚ ਮਿਲੀਆਂ ਨੇਗੀਆਂ। ਕੁੱਲ 65,000 ਤੋਂ ਉੱਪਰ ਨੌਕਰੀਆਂ ਅਸੀਂ 3 ਸਾਲ 'ਚ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਿੱਤੀਆਂ ਨੇ। ਇਹੀ ਕਾਰਨ ਆ ਕਿ ਅੱਜ ਬਾਹਰਲੇ ਦੇਸ਼ਾਂ 'ਚੋਂ ਬੱਚੇ ਜਿਹੜੇ ਵਾਪਸ ਆ ਕੇ ਪੰਜਾਬ 'ਚ ਆਪਣੀ ਨੌਕਰੀ ਕਰਨ ਲੱਗੇ ਨੇ। ਹੌਲੀ ਹੌਲੀ ਮਾਹੌਲ ਜਿਹੜਾ ਉਹ ਸੁਧਰ ਰਿਹਾ, ਕਿਉਂਕਿ ਪਿਛਲੇ 25-30 ਸਾਲ ਇਹਨਾਂ ਨੇ ਆਪਣੀ ਰਾਜਨੀਤੀ ਕੀ ਕੀਤੀ ਕਾਂਗਰਸੀਆਂ ਨੇ, ਅਕਾਲੀ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ। ਤੁਸੀਂ ਤੁਹਾਡੇ ਬਿਆਨ ਸਾਹਮਣੇ ਪੜ੍ਹ ਹੀ ਰਹੇ ਹੋ ਤੁਸੀਂ ਸਾਰੇ ਜਣੇ ਕਿ ਨਵਜੋਤ ਕੌਰ ਸਿੱਧੂ ਕਹਿ ਰਹੀ ਆ ਕਿ 500 ਕਰੋੜ ਰੁਪਇਆ ਦੇਣਾ ਪੈਂਦਾ ਭਾਈ, ਫੇਰ ਮੁੱਖ ਮੰਤਰੀ ਬਣਦਾ। ਜਿਹੜਾ 500 ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਬਣੂਗਾ, ਜਿਹੜਾ 5 ਕਰੋੜ ਰੁਪਇਆ ਦੇ ਕੇ ਐਮਐਲਏ ਬਣੂਗਾ, ਜਿਹੜਾ 5 ਲੱਖ ਰੁਪਇਆ ਦੇ ਕੇ ਸਰਪੰਚ ਜਾਂ ਪੰਚ ਬਣੂਗਾ, ਤੇ ਇਹਦਾ ਮਤਲਬ ਕੀ ਆ? ਫਿਰ ਉਹ ਆਪਾਂ ਨੂੰ ਲੁੱਟੂਗਾ। ਪਹਿਲੀ ਵਾਰ ਤੁਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਚੁਣਿਆ, ਪਹਿਲੀ ਵਾਰ ਤੁਸੀਂ ਮੇਰੇ ਵਰਗੇ ਵਿਅਕਤੀ ਨੂੰ 17 ਚੁਣਿਆ, 22 ਚੁਣਿਆ, ਤਾਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਖਜ਼ਾਨੇ ਦੀਆਂ ਚਾਬੀਆਂ ਫੜਾਈਆਂ ਨੇਗੀਆਂ ਔਰ ਖਜ਼ਾਨੇ ਦਾ ਮੂੰਹ ਤੁਹਾਡੇ ਵੱਲ ਲੱਗਾ। ਜੇ ਅੱਜ 6 ਕਰੋੜ ਰੁਪਏ ਦੇ ਪਾਈਪਲਾਈਨ ਇਕੱਲੇ ਤੁਹਾਡੇ ਪਿੰਡ 'ਚ ਪੈ ਗਈਆਂ, ਤਾਂ ਬਹੁਤ ਸਾਰੇ ਪਿੰਡਾਂ 'ਚ ਕਿਸੇ 10 ਕਰੋੜ ਦੀਆਂ, ਕਿਸੇ 'ਚ 5 ਕਰੋੜ ਦੀਆਂ। ਇਸ ਤੋਂ ਬਿਨਾਂ ਸੜਕਾਂ ਜਿਹੜੀਆਂ ਨੇ ਉਹ ਲਗਾਤਾਰ ਬਣ ਰਹੀਆਂ ਨੇ। ਹਜੇ ਕਾਫੀ ਸਾਰੀਆਂ ਸੜਕਾਂ ਦੇ ਟੈਂਡਰ ਹੋਰ ਹੋ ਚੁੱਕੇ ਨੇ, ਉਹ ਵੀ ਜਲਦੀ ਬਣ ਰਹੀਆਂ ਨੇ। ਮੈਂ ਤਾਂ ਯਾਦ ਆ ਮੇਰੇ ਤਾਂ ਰਵਿੰਦਰ ਹਰ ਰੋਜ਼ ਇੱਕੋ ਹੀ ਗੱਲ ਕਹਿੰਦਾ ਕਿ ਜਿਹੜੀ ਲਾਂਗਰੀ ਵਾਲੀ ਸੜਕ ਆ ਉਹ 18 ਫੁੱਟ ਚੌੜੀ ਬਣਾਉਣੀ ਆ, ਛੋਟੀ ਨਹੀਂ ਬਣਾਉਣੀ। ਪਿੱਛੇ ਛੋਟੀ ਪਾਸ ਹੋ ਗਈ ਸੀ, ਫਿਰ ਢਾਹ ਕੇ ਉਹਨੂੰ ਦੁਬਾਰਾ ਹੁਣ ਅਸੀਂ ਵੱਡੀ ਦਾ 18 ਫੁੱਟ ਦਾ ਕੀਤਾ ਗਿਆ, ਤਾਂ ਕਿ ਜਿਹੜੀ ਕਿਉਂਕਿ ਆਵਾਜਾਈ ਵੱਧ ਗਈ। ਅਸੀਂ ਲਗਾਤਾਰ ਕੰਮਾਂ ਤੇ ਲੱਗੇ ਹੋਏ ਆ। ਹੁਣ ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ। ਜਿਹੜਾ ਪਿਆਰ ਤੁਸੀਂ 22, 26, 24 ਸਾਰੇ ਲਗਾਤਾਰ ਤੁਸੀਂ ਦਿੰਦੇ ਆ ਰਹੇ ਹੋ। 22 ਦੇ ਵਿੱਚ ਦਿੱਤਾ, ਫਿਰ 24 ਦਿੱਤਾ, 17 'ਚ ਦਿੱਤਾ, 19 'ਚ ਦਿੱਤਾ, ਉਹ ਮੈਂ ਸਮਝਦਾ ਉਹੀ ਪਿਆਰ, ਉਹੀ ਸਤਿਕਾਰ ਦੀ ਇੱਕ ਵਾਰ ਫੇਰ ਲੋੜ ਆ। ਸਾਡੇ ਦੋ ਕੈਂਡੀਡੇਟ ਖੜੇ ਨੇ, ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਇੱਕ ਤਾਂ ਤੁਹਾਡੇ ਪਿੰਡ ਤੋਂ ਮਿੰਟਾ ਖੜਾ ਗਾ ਪ੍ਰੇਮਦਾਸ, ਜਿਹਦਾ ਪੂਰਾ ਨਾਂ ਤਾਂ ਪ੍ਰੇਮਦਾਸ ਆ, ਪਰ ਤੁਸੀਂ ਸਾਰੇ ਉਹਨੂੰ ਪਿਆਰ ਨਾਲ ਮਿੰਟਾ ਮਿੰਟਾ ਕਹਿੰਦੇ ਹੋ। ਆ ਖੜਾ ਬਰਾਬਰ ਮੇਰੇ ਇਹ ਖੜਾ ਗਾ, ਤੇ ਦੂਜੇ ਪਾਸੇ ਭੁਪਿੰਦਰਪਾਲ ਕੌਰ ਜੀ ਜਿਹੜੀ ਕਿ ਖਨਾਲ ਕਲਾਂ ਤੋਂ ਨੇ, ਉਹ ਖੜੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਉਹ ਉਹਨਾਂ ਦੀ ਚੋਣ ਆ। ਸਰਪੰਚ ਤੁਹਾਡੇ ਸਾਰੇ ਮੇਰੇ ਭਰਾ ਨੇ, ਚਾਰੇ ਸਰਪੰਚ ਮੇਰੇ ਭਰਾ ਨੇ। ਜਦੋਂ ਦੋ ਇਹ ਜਿੱਤ ਕੇ ਬਾਗੇ, ਹੁਣ 70% ਗ੍ਰਾਂਟ ਆਉਂਦੀ ਆ, ਫਿਰ 30% ਗ੍ਰਾਂਟ ਹੋਰ ਵੱਧ ਜੂ। ਕਿਵੇਂ ਵੱਧ ਜੂਗੀ 30%? 20% ਹਿੱਸਾ ਜ਼ਿਲ੍ਹਾ ਪ੍ਰੀਸ਼ਦ ਦਾ ਵਾਧੂ, 10% ਪੰਚਾਇਤ ਸਮਿਤੀ ਦਾ ਵਾਧੂ। ਯਾਨੀ ਗ੍ਰਾਂਟ ਜਿਹੜੀ ਆ ਤੁਹਾਨੂੰ ਜੇ 10 ਲੱਖ ਦੇਣਾਗਾ, ਉਹ 13 ਲੱਖ ਮਿਲਿਆ ਕਰੂਗਾ, ਯਾਨੀ ਗ੍ਰਾਂਟ ਦਾ ਹਿੱਸਾ ਵੱਧ ਜੂਗਾ। ਸੋ ਆਪਾਂ ਸਾਰੇ ਜਣੇ ਮਿਲ ਕੇ ਇੱਕ ਹੰਬਲਾ ਮਾਰੀਏ। 2 ਦਿਨ ਬਾਕੀ ਰਹਿ ਗਏ, 12 ਤਰੀਕ ਨੂੰ ਪਰਸੋਂ ਨੂੰ ਚੋਣ ਪ੍ਰਚਾਰ ਖਤਮ ਹੋ ਜੂ, 14 ਨੂੰ ਵੋਟਾਂ ਪੈਣੀਆਂ ਨੇਗੀਆਂ। ਤੁਸੀਂ ਤਾਂ ਹਮੇਸ਼ਾ ਹੀ ਸਾਥ ਦਿੱਤਾ। ਮੈਨੂੰ ਯਾਦ ਆ ਬੂਥ ਨੰਬਰ 1 ਜਦੋਂ ਖੁੱਲਦਾ, ਸਭ ਤੋਂ ਪਹਿਲਾਂ ਮਹਿਲਾ ਚੌਂਕ ਖੁੱਲਦਾ, ਜਦੋਂ ਗਿਣਤੀ ਸ਼ੁਰੂ ਹੁੰਦੀ ਹੈ ਨਾ ਤਾਂ ਮਹਿਲਾ ਚੌਂਕ ਖੁੱਲਦਾ, ਤਾਂ ਉਹਦੇ ਪਤਾ ਲੱਗ ਜਾਂਦਾਗਾ ਕਿ 2500 ਦੀ ਲੀਡ ਹੋ ਗਈ, 3000 ਦੀ ਲੀਡ ਹੋ ਗਈ, 4000 ਦੀ ਲੀਡ ਹੋ ਗਈ। ਸੋ ਕਦੇ ਵੀ ਤੁਸੀਂ ਸਾਨੂੰ ਪਿਆਰ ਤੋਂ ਵਾਪਸ ਨਹੀਂ ਮੁੜਿਆ ਔਰ ਲਗਾਤਾਰ ਤੁਸੀਂ ਤੁਹਾਡਾ ਪਿਆਰ ਜਿਹੜਾ ਉਹ ਸਾਡੇ ਨਾਲ ਬਰਕਰਾਰ ਆ ਔਰ ਤੁਹਾਡੇ ਦੁੱਖਾਂ ਸੁੱਖਾਂ 'ਚ ਸਾਡੇ ਸਾਰੇ ਸਾਥੀ, ਖੁਦ ਮੈਂ ਹਿੱਸਾ ਪਾਉਂਦੇ ਰਹਿੰਦੇ ਆ। ਪਰਮਾਤਮਾ ਆਪਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਮੇਰੀ ਤਾਂ ਬੇਨਤੀ ਆ ਕਿ 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾਉਣੀਆਂ ਪੈਣਗੀਆਂ, ਕਿਉਂਕਿ ਬਟਨ ਨਹੀਂ ਹੈਗਾ, ਪਰਚੀਆਂ ਮਿਲਣਗੀਆਂ। ਸੋ ਮੋਹਰਾਂ ਲਾ ਕੇ ਵੱਡੇ ਮਾਰਜਨ ਜਿਤਾਓ। ਜਿੰਨੇ ਵੱਡੇ ਮਾਰਜਨ ਦੇ ਨਾਲ ਤੁਸੀਂ ਜਿਤਾ ਕੇ ਭੇਜੋਗੇ, ਓਡੀਆਂ ਓਡੀਆਂ ਵੱਡੀਆਂ ਵੱਡੀਆਂ ਗ੍ਰਾਂਟਾਂ ਜਿਹੜੀਆਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਦੇਵਾਂਗੇ, ਤਾਂ ਕਿ ਵਿਕਾਸ ਪੱਖੋਂ ਕੋਈ ਵੀ ਚੀਜ਼ ਅਧੂਰੀ ਨਾ ਰਹੇ। ਚਾਹੇ ਸੜਕ ਦੀ ਗੱਲ ਆ, ਹੁਣ ਆਪਣੀ ਕੀ ਖੜਿਆਲ ਵਾਲੀ ਸੜਕ ਜਿਹੜੀ ਆ ਉਹ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ, ਆਉਣ ਵਾਲੇ ਸਮੇਂ 'ਚ ਨਾਗਰੀ ਵਾਲੀ ਬਣ ਕੇ ਤਿਆਰ ਹੋ ਜਾਊਗੀ। ਸੋ ਸਾਰੀਆਂ ਸੜਕਾਂ ਵੀ ਬਣਾਵਾਂਗੇ। ਸਕੂਲ ਦੀ ਬਿਲਡਿੰਗ ਪ੍ਰਾਇਮਰੀ ਸਕੂਲ ਦੀ, ਉਹਦਾ ਵੀ ਕੰਮ ਬੜੀ ਜਲਦੀ ਤਿਆਰ ਹੋ ਜਾਊਗਾ। ਉਹ ਥੋੜਾ ਪ੍ਰੋਬਲਮ ਆ ਗਈ ਸੀ ਇੱਕ, ਆਪਸ ਵਿੱਚ ਸੀਨੀਅਰ ਸਕੂਲ ਤੇ ਜੂਨੀਅਰ ਲੜ ਪਏ ਸੀ, ਉਹ ਠੀਕ ਕਰਾਇਆ ਗਾ। ਸੋ ਮੇਰਾ ਕਹਿਣ ਦਾ ਭਾਵ ਲਗਾਤਾਰ ਅਸੀਂ ਜਿਹੜਾ ਕੰਮ ਕਰਾਉਣ 'ਚ ਲੱਗੇ ਹੋਏ ਆ। ਹੁਣ ਇੱਕ ਸਾਡੀ ਭੈਣ ਨੇ ਦਿੱਤਾ ਕਿ ਮੇਰੀ ਬਲਦੇਵ ਕੌਰ ਨੇ ਮੋਟਰ ਲਵਾਉਣੀ ਆ। ਸਰਪੰਚ ਸਾਹਿਬ, ਇਹਨਾਂ ਦੇ ਮੋਟਰ ਜਿਹੜਾ ਬਲਦੇਵ ਕੌਰ ਦੇ ਲਾ ਦਿਓ, ਜਿਹੜੀ ਜਿੱਥੇ ਵੀ ਕਹਿੰਦੇ ਨੇਗੇ ਇਹ ਲਾ ਦਿਓ।
ਉਹ ਨਹੀਂ ਲੱਗਦਾ।
ਤਾਂ ਇੱਕ ਬਦਲੀ ਆ, ਇਹਦਾ ਵੀ ਚਲੋ ਮੈਂ ਕਰਾ ਦੂੰ, ਆ ਮੋਟਰ ਲਾ ਦਿਓ। ਇਸ ਤੋਂ ਬਿਨਾਂ
ਉਹ ਜਿਹੜੀ ਕੁੜੀ ਦਾ ਇਲਾਜ ਕਰਾਇਆ ਸੀ, ਬੱਸ ਥੱਲੇ ਨਹੀਂ ਆ ਗਈ ਸੀ।
ਬਿਲਕੁਲ ਲਿਖਿਆ, ਮੈਂ ਬਲਦੇਵ ਸਿੰਘ ਪੁੱਤਰ ਮਿਹਰ ਸਿੰਘ ਵਾਸੀ ਮਹਿਲਾ ਬੇਨਤੀ ਕਰਦਾ, ਕੁਝ ਮੇਰੀਆਂ ਮੰਗਾਂ ਨੇਗੀਆਂ। ਬੱਚੇ ਦਾ ਇਲਾਜ ਹੋਇਆ ਸੀ, ਜਿਹੜੀ ਬੱਚੀ ਦੇ ਇੱਕ ਵਾਰ ਸੱਟ ਲੱਗੀ ਸੀ, ਬੱਸ ਥੱਲੇ ਆ ਗਈ ਸੀ, ਸੋ ਉਹਦੇ ਲਈ ਜਿਹੜੀ ਆ ਭਰਾਈ ਦੀ ਗੱਲ ਕੀਤੀ ਹੈ। ਸੋ ਬਿਲਕੁਲ ਇਹ ਮੈਨੂੰ ਬੱਚੇ ਨੂੰ ਮਿਲਾ ਦਿਓ, ਮੈਂ ਸਾਰਾ ਉਹਦਾ ਕਰ ਦੂੰਗਾ। ਤੇ ਗੁੱਗਾ ਮਾੜੀ ਦੀ ਗ੍ਰਾਂਟ ਤਾਂ ਭੇਜ ਦਿੱਤੀ ਗਈ ਆ, ਤੁਹਾਨੂੰ ਚੈੱਕ ਆ ਗਿਆ। ਤੁਹਾਨੂੰ ਕਾਫੀ ਸਾਰੀਆਂ ਗ੍ਰਾਂਟਾਂ ਦੇ ਚੈੱਕ ਆ ਗਏ। ਇਹਦਾ ਵੀ ਮਿਲਣਾ 7 ਲੱਖ ਰੁਪਏ ਦਾ, ਕਿ 8 ਦਾ,
ਉਹ 5 ਦਾ ਆ ਗਿਆ ਸੀ।
5 ਲੱਖ ਰੁਪਏ ਦਾ ਆ, 5 ਲੱਖ ਰੁਪਏ ਦਾ ਇਹਦਾ ਵੀ ਗ੍ਰਾਂਟ ਦਾ ਚੈੱਕ ਆ ਗਿਆ। ਸੋ ਚੈੱਕ ਜਿਹੜੇ ਨੇ ਉਹ ਲਗਾਤਾਰ ਆਉਂਦੇ ਰਹਿੰਦੇ ਨੇਗੇ, ਤੁਸੀਂ ਵਿਕਾਸ ਕਰਦੇ ਰਹਿੰਦੇ ਹੋ ਔਰ ਇਸੇ ਤਰ੍ਹਾਂ ਨਿਰੰਤਰ ਪਿਆਰ ਜਿਹੜਾ ਆਪਣਾ ਸਾਰਿਆਂ ਦਾ ਇੱਕ ਦੂਜੇ ਦਾ ਬਣਿਆ ਹੋਇਆ ਹੈਗਾ। ਸੋ ਮੈਂ ਤੁਹਾਡਾ ਸਾਰੀ ਸੰਗਤ ਦਾ ਜਿੱਥੇ
ਇਹ ਧਰਮਸ਼ਾਲਾ ਦਾ ਬੋਲ ਦੋ ਜੀ।
ਕਿਹੜੀ ਦਾ ਇਸ ਜਿਸ ਤੇ ਆਪਾਂ ਖੜੇ ਆ, ਇਸ ਧਰਮਸ਼ਾਲਾ ਦਾ ਵੀ 7 ਲੱਖ ਰੁਪਈਆ ਜਿਹੜਾ ਉਹ ਆ ਗਿਆ ਚੈੱਕ।
ਇਹਦਾ।
ਤੁਸੀਂ ਮੇਰੇ ਨਾਲ ਗੱਡੀ 'ਚ ਪਿਆ ਲੈ ਲਿਓ ਮੇਰੇ ਤੋਂ। ਸੋ ਬਾਅਦ 'ਚ ਕੰਮ ਸ਼ੁਰੂ ਹੋਊਗਾ ਇਲੈਕਸ਼ਨ ਤੋਂ ਬਾਅਦ, 18 ਤਰੀਕ ਤੋਂ ਬਾਅਦ। ਸੋ ਪੈਸਿਆਂ ਦੀ ਕੋਈ ਕਮੀ ਨਹੀਂ ਔਰ ਮੈਨੂੰ ਚਾਰੇ ਸਰਪੰਚਾਂ ਤੇ ਮਾਣ ਆ, ਤੁਸੀਂ ਬਹੁਤ ਨੌਜਵਾਨ ਮੁੰਡੇ ਚੁਣੇ ਨੇਗੇ ਔਰ ਚਾਰੇ ਬੜੇ ਅੱਛੇ ਤਰੀਕੇ ਦੇ ਨਾਲ, ਬੜੀ ਇਮਾਨਦਾਰੀ ਨਾਲ, ਬੜੀ ਨੇਕ ਨੀਤੀ ਦੇ ਨਾਲ ਕੰਮ ਕਰਦੇ ਨੇਗੇ। ਕਦੇ ਵੀ ਕਿਸੇ ਵੀ ਕਿਸਮ ਦੀ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਹੈਗੀ। ਸੋ ਮੈਂ ਇਹਨਾਂ ਤੇ ਬਹੁਤ ਮਾਣ ਕਰਦਾਂਗਾ। ਸੋ ਇਸੇ ਗੱਲ ਕਰਕੇ ਇਹਨਾਂ ਨੂੰ ਗ੍ਰਾਂਟਾਂ ਜਿਹੜੀਆਂ ਮਿਲਦੀਆਂ ਨੇਗੀਆਂ, ਹੋਰ ਵੀ ਜਿਹੜੀਆਂ ਗ੍ਰਾਂਟਾਂ ਹੋਣਗੀਆਂ ਉਹ ਵੀ ਦੇਵਾਂਗੇ ਤਾਂ ਕਿ ਕੋਈ ਵੀ ਵਿਕਾਸ ਦਾ ਕੰਮ ਜਿਹੜਾ ਅਧੂਰਾ ਨਾ ਰਹੇ। ਹੁਣ ਤਾਂ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਝਾੜੂ ਦੇ ਚੋਣ ਨਿਸ਼ਾਨ ਤੇ ਲਾ ਕੇ ਸਾਡੇ ਤੁਹਾਡਾ ਭਰਾ ਮਿੰਟਾ ਤੁਹਾਡਾ ਸਭ ਦਾ ਪਿਆਰਾ ਭਰਾ, ਤੁਹਾਡਾ ਛੋਟਾ ਵੱਡਾ ਮਿੰਟਾ ਖੜਾਗਾ ਔਰ ਸਾਡੀ ਭੈਣ ਖੜੀ ਹੈ ਭੁਪਿੰਦਰਪਾਲ ਕੌਰ। ਇਹ ਦੋਨਾਂ ਨੂੰ ਜਿਤਾ ਕੇ ਜਿਹੜਾ ਸਾਡਾ ਮਾਣ ਵਧਾਓ, ਹੌਸਲਾ ਵਧਾਓ, ਤਾਂ ਕਿ ਤੁਹਾਡੀ ਲੜਾਈ ਜਿਹੜੀ ਅਸੀਂ ਡਟ ਕੇ ਜਿਹੜੀ ਲੜਦੇ ਰਹੀਏ, ਕਿਉਂਕਿ ਤੁਹਾਨੂੰ ਪਤਾ ਇੱਕ ਬੀਜੇਪੀ ਵੱਲੋਂ ਖੜਾਗਾ। ਬੀਜੇਪੀ ਤਾਂ ਪੰਜਾਬ ਦੀ ਦੁਸ਼ਮਣ ਜਮਾਤ ਆ। ਆਪਾਂ ਨੇ ਕਾਲੇ ਕਾਨੂੰਨ ਯਾਦ ਆ ਤੁਹਾਡੇ ਪਿੰਡ ਤੋਂ ਕਿੰਨੇ ਲੋਕ ਜਾਂਦੇ ਹੁੰਦੇ ਸੀ ਦਿੱਲੀ ਧਰਨੇ 'ਚ? 750 ਤੋਂ ਉੱਪਰ ਕਿਸਾਨ ਮਾਰਿਆ ਗਿਆ ਸੀਗਾ ਇਹ ਬੀਜੇਪੀ ਵਾਲਿਆਂ ਦੇ ਕਾਲੇ ਕਾਨੂੰਨਾਂ ਦੇ ਕਾਰਨ। ਸੋ ਸਮਾਂ ਹੁੰਦਾਗਾ, ਸਮੇਂ ਨੂੰ ਆਪਾਂ ਨੂੰ ਜਾਣਨਾ ਚਾਹੀਦਾ। ਸੋ ਬੀਜੇਪੀ ਜਾਂ ਹੋਰ ਕੋਈ ਜਿਹੜਾ ਖੜਾਗਾ, ਇਸ ਤਰ੍ਹਾਂ ਦੇ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ। ਕਾਂਗਰਸ ਵਾਲੇ ਤਾਂ ਆਪਣੇ ਆਪ ਹੀ ਕਹਿ ਰਹੇ ਨੇ ਕਿ 500 ਕਰੋੜ ਰੁਪਈਆ ਜੀ ਦੇ ਕੇ ਮੁੱਖ ਮੰਤਰੀ ਬਣਦੇ ਨੇ, ਉਸੇ 5-500 ਕਰੋੜ ਦੀਆਂ ਡੀਲਾਂ ਨੇ। ਭਾਈ, ਅਸੀਂ ਤਾਂ ਤੁਹਾਡੇ ਦਿਲਾਂ ਦੀ ਸਾਂਝ ਪਾਉਂਦੇ ਆ, ਪਿਆਰ ਦੀ ਸਾਂਝ ਪਾਉਂਦੇ ਆ, ਉਹ ਲੁੱਟ ਖਸੁੱਟ ਦੀ ਸਾਂਝ ਪਾਉਂਦੇ ਨੇ, ਪੈਸੇ ਲੁੱਟਦੇ ਨੇ ਕਿ ਇਸ ਕਰਕੇ ਤੁਹਾਨੂੰ ਬੇਨਤੀ ਕਰਨਾ ਹੈ ਕਿ 14 ਤਰੀਕ ਨੂੰ ਚੋਣ ਨਿਸ਼ਾਨ ਝਾੜੂ ਔਰ ਸਾਡੇ ਦੋਨੇ ਸਾਥੀਆਂ ਨੂੰ ਜਿਤਾ ਕੇ ਸਾਡਾ ਹੌਸਲਾ ਵਧਾਓ। ਸਾਰੀ ਸੰਗਤ ਆਈ, ਸਾਰੇ ਸਰਪੰਚ ਸਾਹਿਬਾਨ ਦਾ, ਮੈਂਬਰ ਸਾਹਿਬਾਨ ਦਾ, ਸਾਰੀ ਸੰਗਤ ਦਾ ਮੇਰੇ ਵੱਲੋਂ, ਸਰਪੰਚ ਸਾਹਿਬਾਨ ਵੱਲੋਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚਾਂ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਔਰ ਮੇਰੇ ਸਾਹਮਣੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰ, ਬਜ਼ੁਰਗ, ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖ ਰਿਹਾ ਸੀਗਾ ਕਿ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਜਿੰਨੇ ਵਾਅਦੇ ਕਰਕੇ ਆਈ ਸੀ ਕਿ ਇੱਕ ਵਾਅਦਾ ਪੰਜਾਬ 'ਚ ਪੂਰਾ ਹੋ ਰਿਹਾ। ਤੁਹਾਡੇ ਯਾਦ ਆ ਕਿ ਜਦੋਂ ਅਸੀਂ 2022 ਤੋਂ ਪਹਿਲਾਂ ਮੈਂ ਤੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰ ਰਹੇ ਸੀ, ਅਸੀਂ ਕਿਹਾ ਸੀਗਾ ਕਿ ਹਰੇਕ ਘਰ ਨੂੰ 300 ਯੂਨਿਟ ਮੁਫਤ ਬਿਜਲੀ ਮਿਲੂਗੀ। ਤਾਂ ਵਿਰੋਧੀਆਂ ਨੇ ਮਜ਼ਾਕ ਉਡਾਇਆ ਸੀ, ਕਾਂਗਰਸ ਪਾਰਟੀ ਨੇ ਮਜ਼ਾਕ ਉਡਾਇਆ ਸੀਗਾ ਕਿ ਇੰਨੇ ਪੈਸੇ ਨਹੀਂ ਦਿੱਤੇ ਜਾਣੇ। ਆਉਣ ਸਾਰ ਪਹਿਲੇ 3 ਮਹੀਨਿਆਂ 'ਚ ਵੱਡਾ ਫੈਸਲਾ ਕੀਤਾ। ਹੁਣ ਤੱਕ ਕਈ ਲੋਕ ਭੁੱਲ ਵੀ ਗਏ ਹੋਣਗੇ, ਔਰ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ।
ਆਮ ਆਦਮੀ ਪਾਰਟੀ
ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਨਹਿਰੀ ਪਾਣੀ ਜਿਹੜਾ ਉਹ ਆਖਰੀ ਖੇਤ ਤੱਕ ਪਹੁੰਚਾਵਾਂਗੇ, ਯਾਨੀ ਕਿ ਲਾਸਟ ਖੇਤ ਤੱਕ ਨਹਿਰੀ ਪਾਣੀ ਪਹੁੰਚੂਗਾ। ਸਾਡੇ ਗੁਰੂ ਸਾਹਿਬਾਨ ਨੇ ਸੰਦੇਸ਼ ਕੀ ਦਿੱਤਾਗਾ? ਆਪਾਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆਂਗੇ, ਕੀ ਆਪਾਂ ਨੂੰ ਸੰਦੇਸ਼ ਮਿਲਦਾਗਾ? ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਜਿਹੜੀ ਕਾਇਨਾਤ ਆ ਜਿਹਦੇ ਅੰਦਰ ਆਪਾਂ ਖੜੇ ਆ, ਜਿਸ ਬ੍ਰਹਿਮੰਡ ਦੇ ਅੰਦਰ ਖੜੇ ਆ, ਇਹਦੇ ਅੰਦਰ ਹਵਾ ਨੂੰ, ਪਾਣੀ ਨੂੰ, ਧਰਤੀ ਨੂੰ ਬਚਾ ਕੇ ਰੱਖਣਾ ਸਾਡਾ ਮੁੱਢਲਾ ਫਰਜ਼ ਆ। ਇਹ ਸਾਡੇ ਗੁਰੂ ਸਾਹਿਬਾਨ ਅੱਜ ਤੋਂ 650 ਸਾਲ ਪਹਿਲਾਂ ਕਹਿ ਗਏ। ਇੰਨਾ ਲੰਬਾ ਅਰਸਾ ਪਹਿਲਾਂ ਕਿਉਂ ਕਹਿ ਕੇ ਗਏ? ਪਤਾ ਸੀਗਾ ਕਿ ਦੁਨੀਆ ਤੇ ਕਿਤੇ ਇਹ ਨਾ ਹੋਵੇ ਪਾਣੀ ਦੀ ਥੋੜ ਹੋ ਜੇ। ਸੋ ਸਾਨੂੰ ਉਸ ਦੇ ਵੱਲ ਅਸੀਂ ਬਚਾਉਣ ਲੱਗੇ ਆ। ਅੱਜ ਤੁਹਾਡੇ ਪਿੰਡ ਦੀਆਂ ਮੈਨੂੰ ਲੱਗਦਾ ਕਾਫੀ ਸਾਰੀਆਂ ਜਿਹੜੀਆਂ ਪਾਈਪਲਾਈਨਾਂ ਨੇ ਉਹ ਪੈ ਚੁੱਕੀਆਂ ਨੇਗੀਆਂ ਔਰ ਕਾਫੀ ਸਾਰੀਆਂ ਦਾ ਕੰਮ ਚੱਲ ਰਿਹਾ ਹੈਗਾ। ਇੱਕ ਦੋ ਮੇਰੇ ਕੋਲ ਹੋਰ ਆਈਆਂ ਹੋਈਆਂ ਨੇ ਕਿ ਜਿਹਨਾਂ ਦਾ ਮਨਜ਼ੂਰ ਕਰਕੇ ਅਗਲੇ ਸਾਲ ਤੱਕ
6 ਕਰੋੜ ਰੁਪਏ ਆ ਗਏ।
6 ਕਰੋੜ ਰੁਪਏ ਦੀਆਂ ਪਾਈਪਲਾਈਨਾਂ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇ। ਇਹਦਾ ਮਤਲਬ ਆ ਕਿ ਤੁਹਾਡੀ ਜਿਹੜੀ ਚਾਹੇ ਉਹ ਕਣਕ ਆ, ਚਾਹੇ ਝੋਨਾ ਗਾ ਜਾਂ ਹੋਰ ਫਸਲ ਆ, ਉਹਦੀ ਜਿਹੜੀ ਆ ਉਹਦੀ ਵੀ ਆਮਦ ਵੱਧ ਹੋਊਗੀ, ਉਹਦੇ ਅੰਦਰ ਵੀ ਪੈਦਾਵਾਰ ਜਿਹੜੀ ਆ ਵੱਧ ਹੋਊਗੀ, ਕਿਉਂਕਿ ਜਦੋਂ ਨਹਿਰੀ ਪਾਣੀ ਮਿਲਦਾ ਗਾ ਉਹਦੇ 'ਚ ਬਹੁਤ ਸਾਰੇ ਮਿਨਰਲ ਹੁੰਦੇ ਨੇਗੇ, ਉਹਦੇ 'ਚ ਬਹੁਤ ਸਾਰੇ ਕੁਦਰਤੀ ਸਰੋਤ ਹੁੰਦੇ ਨੇ, ਉਹਨਾਂ ਦੇ ਰਾਹੀਂ ਉਹ ਜਿਣਸ ਦੀ ਜਿਹੜੀ ਪੈਦਾਵਾਰ ਆ ਉਹ ਵੀ ਵੱਧ ਹੁੰਦੀ ਹੈ। ਇਹਦੇ ਨਾਲ ਵੱਡਾ ਫਾਇਦਾ ਹੋਊਗਾ। ਔਰ ਦੂਸਰਾ ਵੱਡਾ ਫਾਇਦਾ ਜਿਹੜਾ ਹੈਗਾ ਉਹ ਧਰਤੀ ਹੇਠਲਾ ਪਾਣੀ ਬਚੂਗਾ। ਜੋ ਧਰਤੀ ਹੇਠਲਾ ਪਾਣੀ ਬਚੂਗਾ ਤਾਂ ਮੈਂ ਸਮਝਦਾ ਅਸੀਂ ਆਪਣੇ ਬੱਚਿਆਂ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿਹੜਾ ਪਾਣੀ ਬਚਾ ਕੇ ਰੱਖਾਂਗੇ। ਇਹ ਵੱਡੇ ਉਪਰਾਲੇ ਜਿਹੜੇ ਨੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਹੈ। ਤੁਹਾਨੂੰ ਯਾਦ ਆ ਕਿ ਹਰੇਕ ਪਿੰਡ 'ਚ ਮੈਂ ਜਿੱਥੇ ਵੀ ਜਾਂਦਾ, ਕਿਤੇ 5 ਦੇ ਬੱਚੇ ਨੇ, ਕਿਤੇ 10 ਨੇ, ਕਿਤੇ 15 ਨੇ, ਔਰ ਹਰੇਕ ਪਿੰਡ ਦੇ ਅੰਦਰ 15 15 20 20 ਬੱਚਿਆਂ ਨੂੰ ਸਰਕਾਰੀ ਨੌਕਰੀਆਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ 'ਚ ਮਿਲੀਆਂ ਨੇਗੀਆਂ। ਕੁੱਲ 65,000 ਤੋਂ ਉੱਪਰ ਨੌਕਰੀਆਂ ਅਸੀਂ 3 ਸਾਲ 'ਚ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਿੱਤੀਆਂ ਨੇ। ਇਹੀ ਕਾਰਨ ਆ ਕਿ ਅੱਜ ਬਾਹਰਲੇ ਦੇਸ਼ਾਂ 'ਚੋਂ ਵੀ ਬੱਚੇ ਜਿਹੜੇ ਵਾਪਸ ਆ ਕੇ ਪੰਜਾਬ 'ਚ ਆਪਣੀ ਨੌਕਰੀ ਕਰਨ ਲੱਗੇ ਨੇ। ਹੌਲੀ ਹੌਲੀ ਮਾਹੌਲ ਜਿਹੜਾ ਉਹ ਸੁਧਰ ਰਿਹਾ, ਕਿਉਂਕਿ ਪਿਛਲੇ 25-30 ਸਾਲ ਇਹਨਾਂ ਨੇ ਆਪਣੀ ਰਾਜਨੀਤੀ ਕੀ ਕੀਤੀ ਕਾਂਗਰਸੀਆਂ ਨੇ, ਅਕਾਲੀ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ। ਤੁਸੀਂ ਤੁਹਾਡੇ ਬਿਆਨ ਸਾਹਮਣੇ ਪੜ੍ਹ ਹੀ ਰਹੇ ਹੋ ਤੁਸੀਂ ਸਾਰੇ ਜਣੇ ਕਿ ਨਵਜੋਤ ਕੌਰ ਸਿੱਧੂ ਕਹਿ ਰਹੀ ਆ ਕਿ 500 ਕਰੋੜ ਰੁਪਇਆ ਦੇਣਾ ਪੈਂਦਾ ਭਾਈ, ਫੇਰ ਮੁੱਖ ਮੰਤਰੀ ਬਣਦਾ। ਜਿਹੜਾ 500 ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਬਣੂਗਾ, ਜਿਹੜਾ 5 ਕਰੋੜ ਰੁਪਇਆ ਦੇ ਕੇ ਐਮਐਲਏ ਬਣੂਗਾ, ਜਿਹੜਾ 5 ਲੱਖ ਰੁਪਇਆ ਦੇ ਕੇ ਸਰਪੰਚ ਜਾਂ ਪੰਚ ਬਣੂਗਾ, ਤੇ ਇਹਦਾ ਮਤਲਬ ਕੀ ਆ? ਫਿਰ ਉਹ ਆਪਾਂ ਨੂੰ ਲੁੱਟੂਗਾ। ਪਹਿਲੀ ਵਾਰ ਤੁਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਚੁਣਿਆ, ਪਹਿਲੀ ਵਾਰ ਤੁਸੀਂ ਮੇਰੇ ਵਰਗੇ ਵਿਅਕਤੀ ਨੂੰ 17 ਚੁਣਿਆ, 22 ਚੁਣਿਆ, ਤਾਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਖਜ਼ਾਨੇ ਦੀਆਂ ਚਾਬੀਆਂ ਫੜਾਈਆਂ ਨੇਗੀਆਂ ਔਰ ਖਜ਼ਾਨੇ ਦਾ ਮੂੰਹ ਤੁਹਾਡੇ ਵੱਲ ਲੱਗਾ। ਜੇ ਅੱਜ 6 ਕਰੋੜ ਰੁਪਏ ਦੇ ਪਾਈਪਲਾਈਨ ਇਕੱਲੇ ਤੁਹਾਡੇ ਪਿੰਡ 'ਚ ਪੈ ਗਈਆਂ ਤਾਂ ਬਹੁਤ ਸਾਰੇ ਪਿੰਡਾਂ 'ਚ ਕਿਸੇ 10 ਕਰੋੜ ਦੀਆਂ, ਕਿਸੇ 'ਚ 5 ਕਰੋੜ ਦੀਆਂ। ਇਸ ਤੋਂ ਬਿਨਾਂ ਸੜਕਾਂ ਜਿਹੜੀਆਂ ਨੇ ਉਹ ਲਗਾਤਾਰ ਬਣ ਰਹੀਆਂ ਨੇ। ਹਜੇ ਕਾਫੀ ਸਾਰੀਆਂ ਸੜਕਾਂ ਦੇ ਟੈਂਡਰ ਹੋਰ ਹੋ ਚੁੱਕੇ ਨੇ, ਉਹ ਵੀ ਜਲਦੀ ਬਣ ਰਹੀਆਂ ਨੇ। ਮੈਂ ਤਾਂ ਯਾਦ ਆ ਮੇਰੇ ਤਾਂ ਰਵਿੰਦਰ ਹਰ ਰੋਜ਼ ਇੱਕੋ ਹੀ ਗੱਲ ਕਹਿੰਦਾ ਕਿ ਜਿਹੜੀ ਨਾਗਰੀ ਵਾਲੀ ਸੜਕ ਆ ਉਹ 18 ਫੁੱਟ ਚੌੜੀ ਬਣਾਉਣੀ ਆ, ਛੋਟੀ ਨਹੀਂ ਬਣਾਉਣੀ। ਪਿੱਛੇ ਛੋਟੀ ਪਾਸ ਹੋ ਗਈ ਸੀ, ਫਿਰ ਢਾਹ ਕੇ ਉਹਨੂੰ ਦੁਬਾਰਾ ਹੁਣ ਅਸੀਂ ਵੱਡੀ ਦਾ 18 ਫੁੱਟ ਦਾ ਕੀਤਾ ਗਿਆ ਤਾਂ ਕਿ ਜਿਹੜੀ ਕਿਉਂਕਿ ਆਵਾਜਾਈ ਵੱਧ ਗਈ। ਅਸੀਂ ਲਗਾਤਾਰ ਕੰਮਾਂ ਤੇ ਲੱਗੇ ਹੋਏ ਆ। ਹੁਣ ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ, ਜਿਹੜਾ ਪਿਆਰ ਤੁਸੀਂ 22, 26, 24 ਸਾਰੇ ਲਗਾਤਾਰ ਤੁਸੀਂ ਦਿੰਦੇ ਆ ਰਹੇ ਹੋ।
22 ਦੇ ਵਿੱਚ ਦਿੱਤਾ, ਫਿਰ 24 'ਚ ਦਿੱਤਾ, 17 'ਚ ਦਿੱਤਾ, 19 'ਚ ਦਿੱਤਾ। ਉਹ ਮੈਂ ਸਮਝਦਾ ਉਹੀ ਪਿਆਰ, ਉਹੀ ਸਤਿਕਾਰ ਦੀ ਇੱਕ ਵਾਰ ਫੇਰ ਲੋੜ ਆ। ਸਾਡੇ ਦੋ ਕੈਂਡੀਡੇਟ ਖੜੇ ਨੇ, ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਇੱਕ ਤਾਂ ਤੁਹਾਡੇ ਪਿੰਡ ਤੋਂ ਮਿੰਟਾ ਖੜਾ ਗਾ ਪ੍ਰੇਮਦਾਸ, ਜਿਹਦਾ ਪੂਰਾ ਨਾਂ ਤਾਂ ਪ੍ਰੇਮਦਾਸ ਆ, ਪਰ ਤੁਸੀਂ ਸਾਰੇ ਉਹਨੂੰ ਪਿਆਰ ਨਾਲ ਮਿੰਟਾ ਮਿੰਟਾ ਕਹਿੰਦੇ ਹੋ। ਆ ਖੜਾ ਬਰਾਬਰ ਮੇਰੇ ਇਹ ਖੜਾ ਗਾ, ਤੇ ਦੂਜੇ ਪਾਸੇ ਭੁਪਿੰਦਰਪਾਲ ਕੌਰ ਜੀ ਜਿਹੜੀ ਕਿ ਖਨਾਲ ਕਲਾਂ ਤੋਂ ਨੇ, ਉਹ ਖੜੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਉਹ ਉਹਨਾਂ ਦੀ ਚੋਣ ਆ। ਸਰਪੰਚ ਤੁਹਾਡੇ ਸਾਰੇ ਮੇਰੇ ਭਰਾ ਨੇ, ਚਾਰੇ ਸਰਪੰਚ ਮੇਰੇ ਭਰਾ ਨੇ। ਜਦੋਂ ਦੋ ਇਹ ਜਿੱਤ ਕੇ ਬਾਗੇ, ਹੁਣ 70% ਗ੍ਰਾਂਟ ਆਉਂਦੀ ਆ, ਫਿਰ 30% ਗ੍ਰਾਂਟ ਹੋਰ ਵੱਧ ਜੂ। ਕਿਵੇਂ ਵੱਧ ਜੂਗੀ 30%? 20% ਹਿੱਸਾ ਜ਼ਿਲ੍ਹਾ ਪ੍ਰੀਸ਼ਦ ਦਾ ਵਾਧੂ, 10% ਪੰਚਾਇਤ ਸਮਿਤੀ ਦਾ ਵਾਧੂ। ਯਾਨੀ ਗ੍ਰਾਂਟ ਜਿਹੜੀ ਆ ਤੁਹਾਨੂੰ ਜੇ 10 ਲੱਖ ਦੇਣਾਗਾ, ਉਹ 13 ਲੱਖ ਮਿਲਿਆ ਕਰੂਗਾ, ਯਾਨੀ ਗ੍ਰਾਂਟ ਦਾ ਹਿੱਸਾ ਵੱਧ ਜੂਗਾ। ਸੋ ਆਪਾਂ ਸਾਰੇ ਜਣੇ ਮਿਲ ਕੇ ਇੱਕ ਹੰਬਲਾ ਮਾਰੀਏ। 4 2 ਦਿਨ ਬਾਕੀ ਰਹਿ ਗਏ, 12 ਤਰੀਕ ਨੂੰ ਪਰਸੋਂ ਨੂੰ ਚੋਣ ਪ੍ਰਚਾਰ ਖਤਮ ਹੋ ਜੂ, 14 ਨੂੰ ਵੋਟਾਂ ਪੈਣੀਆਂ ਨੇਗੀਆਂ। ਤੁਸੀਂ ਤਾਂ ਹਮੇਸ਼ਾ ਹੀ ਸਾਥ ਦਿੱਤਾ। ਮੈਨੂੰ ਯਾਦ ਆ ਬੂਥ ਨੰਬਰ 1 ਜਦੋਂ ਖੁੱਲਦਾ, ਸਭ ਤੋਂ ਪਹਿਲਾਂ ਮਹਿਲਾ ਚੌਂਕ ਖੁੱਲਦਾ, ਜਦੋਂ ਗਿਣਤੀ ਸ਼ੁਰੂ ਹੁੰਦੀ ਹੈ ਨਾ ਤਾਂ ਮਹਿਲਾ ਚੌਂਕ ਖੁੱਲਦਾ, ਤਾਂ ਉਹਦੇ ਪਤਾ ਲੱਗ ਜਾਂਦਾਗਾ ਕਿ 2500 ਦੀ ਲੀਡ ਹੋ ਗਈ, 3000 ਦੀ ਲੀਡ ਹੋ ਗਈ, 4000 ਦੀ ਲੀਡ ਹੋ ਗਈ। ਸੋ ਕਦੇ ਵੀ ਤੁਸੀਂ ਸਾਨੂੰ ਪਿਆਰ ਤੋਂ ਵਾਪਸ ਨਹੀਂ ਮੁੜਿਆ ਔਰ ਲਗਾਤਾਰ ਤੁਸੀਂ ਤੁਹਾਡਾ ਪਿਆਰ ਜਿਹੜਾ ਉਹ ਸਾਡੇ ਨਾਲ ਬਰਕਰਾਰ ਆ ਔਰ ਤੁਹਾਡੇ ਦੁੱਖਾਂ ਸੁੱਖਾਂ 'ਚ ਸਾਡੇ ਸਾਰੇ ਸਾਥੀ, ਖੁਦ ਮੈਂ ਹਿੱਸਾ ਪਾਉਂਦੇ ਰਹਿੰਦੇ ਆ। ਪਰਮਾਤਮਾ ਆਪਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਮੇਰੀ ਤਾਂ ਬੇਨਤੀ ਆ ਕਿ 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾਉਣੀਆਂ ਪੈਣਗੀਆਂ, ਕਿਉਂਕਿ ਬਟਨ ਨਹੀਂ ਹੈਗਾ, ਪਰਚੀਆਂ ਮਿਲਣਗੀਆਂ। ਸੋ ਮੋਹਰਾਂ ਲਾ ਕੇ ਵੱਡੇ ਮਾਰਜਨ ਜਿਤਾਓ। ਜਿੰਨੇ ਵੱਡੇ ਮਾਰਜਨ ਦੇ ਨਾਲ ਤੁਸੀਂ ਜਿਤਾ ਕੇ ਭੇਜੋਗੇ, ਓਡੀਆਂ ਓਡੀਆਂ ਵੱਡੀਆਂ ਵੱਡੀਆਂ ਗ੍ਰਾਂਟਾਂ ਜਿਹੜੀਆਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਦੇਵਾਂਗੇ, ਤਾਂ ਕਿ ਵਿਕਾਸ ਪੱਖੋਂ ਕੋਈ ਵੀ ਚੀਜ਼ ਅਧੂਰੀ ਨਾ ਰਹੇ। ਚਾਹੇ ਸੜਕ ਦੀ ਗੱਲ ਆ, ਹੁਣ ਆਪਣੀ ਕੀ ਖੜਿਆਲ ਵਾਲੀ ਸੜਕ ਜਿਹੜੀ ਆ ਉਹ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ, ਆਉਣ ਵਾਲੇ ਸਮੇਂ ਚ ਨਾਗਰੀ ਵਾਲੀ ਬਣ ਕੇ ਤਿਆਰ ਹੋ ਜਾਊਗੀ। ਸੋ ਸਾਰੀਆਂ ਸੜਕਾਂ ਵੀ ਬਣਾਵਾਂਗੇ। ਸਕੂਲ ਦੀ ਬਿਲਡਿੰਗ ਪ੍ਰਾਇਮਰੀ ਸਕੂਲ ਦੀ, ਉਹਦਾ ਵੀ ਕੰਮ ਬੜੀ ਜਲਦੀ ਤਿਆਰ ਹੋ ਜਾਊਗਾ। ਉਹ ਥੋੜਾ ਪ੍ਰੋਬਲਮ ਆ ਗਈ ਸੀ ਇੱਕ, ਆਪਸ ਵਿੱਚ ਸੀਨੀਅਰ ਸਕੂਲ ਤੇ ਜੂਨੀਅਰ ਲੜ ਪਏ ਸੀ, ਉਹ ਠੀਕ ਕਰਾਇਆਗਾ। ਸੋ ਮੇਰਾ ਕਹਿਣ ਦਾ ਭਾਵ ਲਗਾਤਾਰ ਅਸੀਂ ਜਿਹੜਾ ਕੰਮ ਕਰਾਉਣ 'ਚ ਲੱਗੇ ਹੋਏ ਆ। ਹੁਣ ਇੱਕ ਸਾਡੀ ਭੈਣ ਨੇ ਦਿੱਤਾ ਕਿ ਮੇਰੀ ਬਲਦੇਵ ਕੌਰ ਨੇ ਮੋਟਰ ਲਵਾਉਣੀ ਆ। ਸਰਪੰਚ ਸਾਹਿਬ, ਇਹਨਾਂ ਦੇ ਮੋਟਰ ਜਿਹੜਾ ਬਲਦੇਵ ਕੌਰ ਦੇ ਲਾ ਦਿਓ, ਜਿਹੜੀ ਜਿੱਥੇ ਵੀ ਕਹਿੰਦੇ ਨੇ ਕਿ ਇਹ ਲਾ ਦਿਓ, ਤਾਂ ਇੱਕ ਬਦਲੀ ਆ, ਇਹ ਤਾਂ ਚਲੋ ਮੈਂ ਕਰਾ ਦੂੰ, ਆ ਮੋਟਰ ਲਾ ਦਿਓ।
ਉਹ ਨਹੀਂ ਲੱਗਦਾ।
ਇਸ ਤੋਂ ਬਿਨਾਂ
ਉਹ ਜਿਹੜੀ ਕੁੜੀ ਦਾ ਇਲਾਜ ਕਰਾਇਆ ਸੀ, ਬੱਸ ਥੱਲੇ ਨਹੀਂ ਆ ਗਈ ਸੀ।
ਬਿਲਕੁਲ ਲਿਖਿਆ, ਮੈਂ ਬਲਦੇਵ ਸਿੰਘ ਪੁੱਤਰ ਮਿਹਰ ਸਿੰਘ ਵਾਸੀ ਮਹਿਲਾ ਬੇਨਤੀ ਕਰਦਾ, ਕੁਝ ਮੇਰੀਆਂ ਮੰਗਾਂ ਨੇਗੀਆਂ। ਬੱਚੇ ਦਾ ਇਲਾਜ ਹੋਇਆ ਸੀ, ਜਿਹੜੀ ਬੱਚੀ ਦੇ ਇੱਕ ਵਾਰ ਸੱਟ ਲੱਗੀ ਸੀ, ਬੱਸ ਥੱਲੇ ਆ ਗਈ ਸੀ, ਸੋ ਉਹਦੇ ਲਈ ਜਿਹੜੀ ਆ ਪੜ੍ਹਾਈ ਦੀ ਗੱਲ ਕੀਤੀ ਹੈ। ਸੋ ਬਿਲਕੁਲ ਇਹ ਮੈਨੂੰ ਬੱਚੇ ਨੂੰ ਮਿਲਾ ਦਿਓ, ਮੈਂ ਸਾਰਾ ਉਹਦਾ ਕਰ ਦੂੰਗਾ। ਤੇ ਗੁੱਗਾ ਮਾੜੀ ਦੀ ਗ੍ਰਾਂਟ ਤਾਂ ਭੇਜ ਦਿੱਤੀ ਗਈ।